ਇੰਡੀਆ ਅਤੇ ਕੈਨੇਡਾ ਦੇ ਰਿਲੇਸ਼ਨਸ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਇੱਕ ਟਵਿਸਟ ਲੈ ਕੇ ਇੱਕ ਮੋੜ ਦੇ ਉੱਤੇ ਆ ਕੇ ਖੜ੍ਹ ਗਏ ਸੀ, ਜਿੱਥੇ ਦੋਨਾਂ ਹੀ ਮੁਲਕਾਂ ਦੇ ਆਪਸ ਦੇ ਵਿੱਚ ਰਿਲੇਸ਼ਨਸ ਬਹੁਤੇ ਸਾਰਥਿਕ ਨਹੀਂ ਸੀ ਰਹੇ। ਪਰ ਹੁਣ ਇਸ ਸਾਲ ਜੀ ਸੈਵਨ ਸਮਿਟ, ਜਦੋਂ ਇਸ ਦੁਨੀਆ ਦੇ ਵਿੱਚ ਸੱਤ ਜਿਹੜੇ ਅਹਿਮ ਮੁਲਕ ਨੇ ਉਹ ਆਪਣੇ ਰਿਲੇਸ਼ਨਸ ਤੈਅ ਕਰਨ ਦੇ ਲਈ, ਉਹਨਾਂ ਦੇ ਬਾਰੇ ਗੱਲਬਾਤ ਕਰਨ ਦੇ ਲਈ ਇਕੱਠੇ ਹੁੰਦੇ ਨੇ। ਬੇਸ਼ੱਕ ਇੰਡੀਆ ਉਸ ਜੀ ਸੈਵਨ ਦਾ ਹਿੱਸਾ ਨਹੀਂਗਾ, ਪਰ ਜੀ ਸੈਵਨ ਮੁਲਕ ਜਦੋਂ ਇਹ ਮੀਟਿੰਗਸ ਕਰਦੇ ਨੇ ਤਾਂ ਬਹੁਤ ਸਾਰੇ ਮੁਲਕਾਂ ਨੂੰ ਆਪਣੇ ਐਜ਼ ਏ ਗੈਸਟ ਇਨਵਾਈਟ ਕਰਦੇ ਨੇ, ਜਿਨ੍ਹਾਂ ਦੇ ਵਿੱਚ ਪਿਛਲੇ ਛੇ ਸਾਲ ਤੋਂ ਇੰਡੀਆ ਨੂੰ ਵੀ ਇਨਵਾਈਟ ਕੀਤਾ ਜਾ ਰਿਹਾ ਸੀ। ਔਰ ਇਸ ਸਾਲ ਸ਼ੁਰੂਆਤ ਦੇ ਵਿੱਚ ਇਹ ਖਬਰਾਂ ਆਈਆਂ, ਕਿਉਂਕਿ ਇਸ ਸਾਲ ਇਹ ਜੀ ਸੈਵਨ ਸਮਿਟ ਕੈਨੇਡਾ ਹੋਸਟ ਕਰ ਰਿਹਾ ਸੀ ਔਰ ਜਿਹੜੇ ਰਿਲੇਸ਼ਨਸ ਇਹਨਾਂ ਦੇ ਵਿਗੜੇ ਸੀ, ਜਿਸ ਦੇ ਵਿੱਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਨੇ ਉਸ ਵਕਤ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੇ ਲਈ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਇਹਨਾਂ ਦੇ ਕ੍ਰੈਡੀਬਲ ਲਿੰਕਸ ਜਿਹੜੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਖਲੋ ਕੇ ਬੋਲਿਆ ਸੀ, ਤੇ ਉਸ ਤੋਂ ਬਾਅਦ ਜਿਹੜੇ ਰਿਲੇਸ਼ਨ ਸੀਗੇ ਉਹ ਇਹਨਾਂ ਦੇ ਵਿੱਚ ਥੋੜ੍ਹੇ ਇੱਕ ਅਲੱਗ ਲੈਵਲ ਦੇ ਉੱਤੇ ਪਹੁੰਚੇ ਸੀ। ਔਰ ਇਹ ਮੰਨਿਆ ਜਾ ਰਿਹਾ ਸੀ ਔਰ ਇਹ ਖਬਰਾਂ ਆਈਆਂ ਸੀ ਇਸ ਸਾਲ ਕਿ ਜਿਹੜਾ ਛੇ ਸਾਲ ਤੋਂ ਇੰਡੀਆ ਨੂੰ ਇੱਕ ਗੈਸਟ ਦੇ ਤੌਰ ਦੇ ਉੱਤੇ ਇਹਨਾਂ ਮੀਟਿੰਗਸ 'ਤੇ ਸੱਦਿਆ ਜਾਂਦਾ ਸੀ, ਇਸ ਸਾਲ ਕੈਨੇਡਾ ਨੇ ਉਹਨਾਂ ਨੂੰ ਇਨਵੀਟੇਸ਼ਨ ਨਹੀਂ ਸੀ ਭੇਜਿਆ ਇੰਡੀਆ ਨੂੰ। ਪਰ ਉਸ ਤੋਂ ਬਾਅਦ ਇੱਕ ਚੇਂਜ ਆਈ ਜਦੋਂ ਇਨਵੀਟੇਸ਼ਨ ਇੰਡੀਆ ਨੂੰ ਆਇਆ ਔਰ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣ ਜੀ ਸਮਿਟ ਸੈਵਨ ਦੀ ਮੀਟਿੰਗ ਦੇ ਵਿੱਚ ਐਜ ਏ ਗੈਸਟ ਜਿਹੜਾ ਹੈ ਉਹ ਕੈਨੇਡਾ ਜਾ ਰਹੇ ਨੇ। ਇਸ ਡਿਵੈਲਪਮੈਂਟਸ ਤੋਂ ਬਾਅਦ ਸਿੱਖ ਕਮਿਊਨਿਟੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਵਸਦੀ ਔਰ ਖਾਸ ਤੌਰ 'ਤੇ ਜਿਹੜੇ ਕੈਨੇਡੀਅਨ ਸਿੱਖਸ ਨੇ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਖਦਸ਼ੇ ਪੈਦਾ ਹੋਏ ਨੇ, ਬਹੁਤ ਸਾਰੇ ਸਵਾਲ ਨੇ, ਜਿਨ੍ਹਾਂ ਦੇ ਵਿੱਚ ਇੱਕ ਅਹਿਮ ਸਵਾਲ ਆ ਕਿ ਕੀ ਇੱਕ ਰਜੀਮ ਬਦਲਣ ਦੇ ਨਾਲ, ਇੱਕ ਸਰਕਾਰ ਬਦਲਣ ਦੇ ਨਾਲ ਕੈਨੇਡਾ ਦੀ ਇੱਕ ਪਾਲਿਸੀ ਸ਼ਿਫਟ ਵੀ ਹੋਇਆ, ਕਿ ਇੱਕ ਪਾਲਿਸੀ ਦੇ ਵਿੱਚ ਵੀ ਚੇਂਜਸ ਆ ਗਈਆਂ ਨੇ, ਕਿ ਜਿਸ ਪਾਲਿਸੀ ਦੇ ਤਹਿਤ ਇਹ ਮੰਨਿਆ ਜਾਂਦਾ ਸੀ ਕਿ ਕੈਨੇਡਾ ਆਪਣੀ ਸੋਵਰੈਨਿਟੀ ਨੂੰ ਕਦੀ ਵੀ ਚੈਲੰਜ ਨਹੀਂ ਹੋਣ ਦੇਵੇਗਾ ਔਰ ਆਪਣੇ ਸਿਟੀਜ਼ਨਸ ਨੂੰ ਹਮੇਸ਼ਾ ਪ੍ਰਾਇਓਰਿਟੀ ਦੇਵੇਗਾ, ਉਹਨਾਂ ਨੂੰ ਪ੍ਰਮੁੱਖਤਾ ਦੇਵੇਗਾ ਕਿ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਜ਼ਿੰਦਗੀ ਆ ਉਹਨਾਂ ਨੂੰ ਜਿਹੜਾ ਉਹ ਪਹਿਲ ਦੇਵੇਗਾ। ਪਰ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਜਦੋਂ ਇੰਡੀਆ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਟਾਰਗੇਟ ਕਰਦਾ ਔਰ ਉਸ ਦੀ ਇਨਕੁਆਇਰੀ ਅਜੇ ਤੱਕ ਚੱਲਦੀ ਪਈ ਆ, ਔਰ ਇਹ ਵੀ ਸਵਾਲ ਵਾਰ-ਵਾਰ ਉਠਾਏ ਜਾ ਰਹੇ ਸੀ ਕਿ ਇੰਡੀਆ ਉਸ ਦੇ ਵਿੱਚ ਚੰਗੀ ਤਰ੍ਹਾਂ ਕੋਆਪਰੇਟ ਨਹੀਂ ਸੀ ਕਰਦਾ ਪਿਆ, ਔਰ ਉਹਨਾਂ ਸਾਰਿਆਂ ਦੇ ਵਿੱਚੋਂ ਹੁਣ ਇੰਡੀਆ ਨੂੰ ਉੱਥੇ ਸੱਦਣਾ ਇੱਕ ਗੈਸਟ ਦੇ ਤੌਰ ਦੇ ਉੱਤੇ, ਇਹਦੇ ਨਾਲ ਬਹੁਤ ਸਾਰੇ ਖਦਸ਼ੇ ਪੈਦਾ ਹੋਏ ਨੇ, ਬਹੁਤ ਸਾਰੇ ਸਵਾਲ ਨਾਲ ਖੜ੍ਹੇ ਹੋਏ ਨੇ ਕਿ ਕੀ ਇਹ ਮੁਲਕ ਆਪਣੇ ਟਰੇਡਸ ਨੂੰ ਜ਼ਿਆਦਾ ਅਹਿਮੀਅਤ ਦੇਣਗੇ, ਮਨੁੱਖੀ ਅਧਿਕਾਰਾਂ ਦੇ ਜਿਹੜੇ ਮਨੁੱਖੀ ਅਧਿਕਾਰ ਨੇ ਉਹਨਾਂ ਨਾਲੋਂ ਕੀ ਇਹਨਾਂ ਲਈ ਟਰੇਡ ਜ਼ਿਆਦਾ ਜ਼ਰੂਰੀ ਹੈ, ਕਿ ਕੈਨੇਡਾ ਵੀ ਬਹੁਤਾਤ ਦੁਨੀਆ ਵਾਂਗੂ ਉਸੇ ਲਾਈਨ ਨੂੰ ਟੱਚ ਕਰਨ ਜਾ ਰਿਹਾ ਹੈ ਕਿ ਜਿੱਥੇ ਉਹ ਅਧਿਕਾਰਾਂ ਨੂੰ ਇੱਕ ਪਾਸੇ ਰੱਖ ਕੇ ਔਰ ਪਹਿਲਾਂ ਜਿਹੜੀ ਟਰੇਡ ਹੈ, ਜਿਹੜਾ ਵਪਾਰ ਹੈ ਮੁਲਕਾਂ ਦੇ ਵਿੱਚ, ਉਸ ਨੂੰ ਪਹਿਲ ਦੇਣ ਜਾ ਰਿਹਾ। ਇਹਦੇ ਨਾਲ ਨਾਲ ਹੀ ਜਿੰਨੇ ਵੀ ਇਹ ਖਦਸ਼ੇ ਹੋਏ ਨੇ ਇਹਦੇ ਬਾਰੇ ਅਸੀਂ ਇੱਕ letter Canadian Prime Minister Mark Carney ਨੂੰ ਲਿਖੀ ਲਿਖ ਚੁੱਕੇ ਹਾਂ।
ਜਿਸ ਦੇ ਵਿੱਚ ਅਸੀਂ ਇਹ ਸਾਰੇ ਆਪਣੇ ਜਿਹੜੇ ਕੰਸਰਨਸ ਨੇ ਉਹ ਉਹਨਾਂ ਦੇ ਨਾਲ ਸਾਂਝੇ ਕੀਤੇ ਨੇ। ਔਰ ਉਹਦੇ ਨਾਲ ਨਾਲ ਹੀ ਇਹ ਗੱਲ ਵੀ ਉਹਨਾਂ ਦੇ ਆਪਣੀ ਲੈਟਰ ਦੇ ਅਸੀਂ ਕਹੀ ਆ ਕਿ ਜਿੱਥੇ ਹੁਣ ਨਰਿੰਦਰ ਮੋਦੀ ਬਤੌਰ ਇੰਡੀਆ ਰਿਪਰੈਜ਼ੈਂਟੇਟਿਵ ਉੱਥੇ ਆ ਰਹੇ ਨੇ ਔਰ ਤੁਹਾਡੀ ਉਹਨਾਂ ਦੇ ਨਾਲ ਮੀਟਿੰਗ ਹੋਏਗੀ, ਉੱਥੇ ਅਸੀਂ ਇਹ ਵੀ ਆਸ ਰੱਖਾਂਗੇ ਇਸ ਗੱਲ ਲਈ ਜਿੱਥੇ ਅਸੀਂ ਧੰਨਵਾਦੀ ਰਹੇ ਹਾਂ ਕਿ ਤੁਸੀਂ ਭਾਈ ਹਰਦੀਪ ਸਿੰਘ ਨਿੱਜਰ ਦੇ ਕੇਸ ਦੇ ਲਈ ਔਰ ਖਾਸ ਤੌਰ ਦੇ ਉੱਤੇ ਆਪਣੇ ਸਿਟੀਜ਼ਨਸ ਔਰ ਸਿੱਖਾਂ ਦੇ ਜਿਸ ਤਰ੍ਹਾਂ ਦੇ ਕੇਸ ਦੇ ਲਈ ਸਾਰੀ ਪੈਰਵਾਈ ਕੀਤੀ, ਉਸ ਦੇ ਲਈ ਜਿੱਥੇ ਅਸੀਂ ਕੈਨੇਡਾ ਲਈ ਧੰਨਵਾਦੀ ਰਹੇ ਹਾਂ, ਉੱਥੇ ਹੁਣ ਵੀ ਇਸ ਗੱਲ ਦੀ ਆਸ ਰੱਖਾਂਗੇ ਕਿ ਜਿਹੜੇ ਇੱਥੇ ਮਾਈਨੋਰਟੀਜ਼ ਦੇ ਜਿਸ ਤਰੀਕੇ ਦੇ ਨਾਲ ਹੱਕ ਹਕੂਕ ਇੰਡੀਆ ਦੇ ਵਿੱਚ ਖੋਹੇ ਜਾ ਰਹੇ ਨੇ, ਉਹਨਾਂ ਨੂੰ ਵੀ ਜ਼ਰੂਰ ਐਕਸਪ੍ਰੈਸ ਕਰਨਾ। ਕਿਤੇ ਇਹ ਨਾ ਹੋਵੇ ਕਿ ਜਿਹੜੀਆਂ ਤੁਹਾਡੀਆਂ ਮੁਲਕਾਂ ਦੀਆਂ ਜਿਹੜੀਆਂ ਟ੍ਰੇਡ ਡੀਲਸ ਨੇ ਜਾਂ ਜਿਹੜੇ ਤੁਸੀਂ ਵਪਾਰ ਕਰਨਾ ਚਾਹੁੰਦੇ ਹੋ, ਉਹਨਾਂ ਦੇ ਥੱਲੇ ਸਾਡੇ ਮਨੁੱਖੀ ਅਧਿਕਾਰ ਕਿਤੇ ਦੱਬੇ ਨਾ ਜਾਣ, ਕੁਚਲੇ ਨਾ ਜਾਣ। ਸੋ ਇੱਕ ਜ਼ਿੰਮੇਵਾਰ ਮੁਲਕ ਹੋਣ ਦੇ ਨਾਤੇ ਅਸੀਂ ਇਸ ਗੱਲ ਦੀ ਆਸ ਰੱਖਾਂਗੇ ਕਿ ਜਿਹੜੀਆਂ ਸਾਡੀਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਵਰਗੇ ਰਾਈਟਸ ਨੇ, ਉਹਨਾਂ ਦੀਆਂ ਗੱਲਾਂ ਵੀ ਜਿਹੜੀਆਂ ਨੇ ਉਹ ਉੱਥੇ ਡਿਸਕਸ ਹੋਣ। ਔਰ ਉਹਦੇ ਨਾਲ ਨਾਲ ਹੀ ਜਿਹੜੀ ਇੱਕ ਗੱਲ ਸਾਹਮਣੇ ਆ ਰਹੀ ਹੈ, ਇੱਕ ਖਦਸ਼ਾ ਸਾਹਮਣੇ ਆ ਰਿਹਾ ਆ ਕਿ ਇੰਡੀਆ ਇੱਕ ਕੈਨੇਡਾ ਦੇ ਨਾਲ ਜਿਹੜਾ ਇੰਟੈਲੀਜੈਂਸ ਸ਼ੇਅਰਿੰਗ ਦਾ ਐਗਰੀਮੈਂਟ ਕਰਨ ਜਾ ਰਿਹਾ ਆ, ਉਹਦੇ ਵਿੱਚ ਵੀ ਇਹ ਗੱਲ ਤੈਅ ਹੋਣੀ ਚਾਹੀਦੀ ਆ ਕਿ ਜਿਸ ਤਰੀਕੇ ਦੇ ਨਾਲ ਇੰਡੀਆ ਉੱਥੇ ਦੇ ਸਿਟੀਜ਼ਨਸ 'ਤੇ ਨਜ਼ਰ ਰੱਖ ਰਿਹਾ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਉੱਤੇ, ਔਰ ਖਬਰ ਇੱਥੋਂ ਤੱਕ ਵੀ ਆਈ ਹੈ ਕਿ ਇੱਕ ਐਨ ਡੀ ਪੀ ਲੀਡਰ ਜਗਮੀਤ ਸਿੰਘ ਦੇ ਉੱਤੇ ਵੀ ਨਜ਼ਰ ਰੱਖੀ ਗਈ। ਸੋ ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਅਕਾਊਂਟੇਬਲ ਠਹਿਰਾਇਆ ਜਾਵੇ, ਉਹਦੇ ਲਈ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ। ਔਰ ਜੇ ਅਸੀਂ ਇਹ ਸਮਝਦੇ ਹਾਂ ਕਿ ਦੋਵਾਂ ਮੁਲਕਾਂ ਨੇ ਇੱਕ ਪੀਸ ਦੇ ਵਿੱਚ ਅੱਗੇ ਵਧਣਾ ਹੈ, ਆਪਣੇ ਵਿੱਚ ਰਿਲੇਸ਼ਨ ਚੰਗੇ ਬਣਾਉਣੇ ਨੇ, ਤੇ ਉਸ ਤੋਂ ਪਹਿਲਾਂ ਇੱਕ ਜਸਟਿਸ ਹੋਣਾ ਜ਼ਰੂਰੀ ਹੈ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦਾ ਜਸਟਿਸ ਹੋਣਾ ਜ਼ਰੂਰੀ ਆ। ਹੋਰ ਜਿੰਨੀਆਂ ਉੱਥੇ ਈਵਨ ਉੱਥੇ ਦੀ ਇਲੈਕਸ਼ਨਸ ਦੇ ਵਿੱਚ ਜਿਹੜਾ ਇੰਡੀਆ ਦਾ ਰੋਲ ਰਿਹਾ ਆ, ਉਹਦੇ ਬਾਰੇ ਜਸਟਿਸ ਹੋਣਾ ਜ਼ਰੂਰੀ ਆ। ਸੋ ਅਸੀਂ ਦੋ ਮੁਲਕਾਂ ਦੀ ਆਪਸੀ ਸ਼ਾਂਤੀ ਦੇ ਵਿਰੋਧ ਵਿੱਚ ਨਹੀਂ ਆ, ਪਰ ਉਹਦੇ ਨਾਲ ਨਾਲ ਜਿਹੜੇ ਮਨੁੱਖੀ ਅਧਿਕਾਰ ਨੇ, ਜਿਹੜੇ ਇੱਕ ਮੁਲਕ ਨੇ ਦੂਸਰੇ ਮੁਲਕ ਦੀ ਟੈਰੀਟਰੀ ਦੇ ਵਿੱਚ ਜਾ ਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ ਨੇ, ਉਹਦਾ ਜਸਟਿਸ ਹੋਣਾ ਜ਼ਰੂਰੀ ਆ। ਉਹਦੇ ਲਈ ਰਿਸਪੌਂਸੀਬਲ ਪਰਸਨਸ ਜਿਹੜੇ ਨੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਨਾ ਔਰ ਇੱਕ ਨਿਆਂ ਦੇਣਾ ਬਹੁਤ ਜ਼ਰੂਰੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਜਿਹੜੀ ਮੌਜੂਦਾ ਕੈਨੇਡੀਅਨ ਸਰਕਾਰ ਆ ਔਰ ਮਾਰਕ ਕਾਰਨੀ ਜਿਹਨੂੰ ਹੈੱਡ ਕਰਦੇ ਪਏ ਨੇ, ਉਹਨਾਂ ਨੂੰ ਇੱਕ ਲੈਟਰ ਦੇ ਤੌਰ 'ਤੇ ਲਿਖ ਵੀ ਚੁੱਕੇ ਹਾਂ ਔਰ ਅਸੀਂ ਇਹ ਆਸ ਕਰਾਂਗੇ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵਿਚਾਰੀਆਂ ਜਾਣਗੀਆਂ। ਔਰ ਅਖੀਰ ਦੇ ਉੱਤੇ ਫੇਰ ਜਿੱਥੇ ਪੂਰੀ ਦੁਨੀਆ ਦੇ ਲੋਕਾਂ ਦੇ ਖਦਸ਼ੇ ਨੇ, ਉੱਥੇ ਹੀ ਜਿਹੜੇ ਖਾਸ ਤੌਰ ਦੇ ਉੱਤੇ ਕੈਨੇਡੀਅਨ ਸਿੱਖਾਂ ਦੇ ਜਿਹੜੇ ਖਦਸ਼ੇ ਨੇ, ਉਮੀਦ ਕਰਾਂਗੇ ਕਿ ਕੈਨੇਡੀਅਨ ਗੌਰਮੈਂਟ ਉਹਨਾਂ ਖਦਸ਼ਿਆਂ ਨੂੰ ਦੂਰ ਕਰਨ ਦੇ ਵਿੱਚ ਕਾਮਯਾਬ ਹੋਏਗੀ। ਜਿਹੜਾ ਜਿਹੜੀ ਉਹਨਾਂ ਦੀ ਸੋਵਰੈਨਿਟੀ ਦੇ ਉੱਤੇ ਅਟੈਕ ਹੈ, ਜਿਸ ਦੇ ਬਾਰੇ ਵਾਰ-ਵਾਰ ਸਟੇਟਮੈਂਟ ਦਿੱਤੀਆਂ ਗਈਆਂ ਨੇ, ਉਹ ਉਹਦੇ 'ਤੇ ਖੜ੍ਹੇ ਰਹਿਣਗੇ। ਔਰ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਆ, ਉਹਦੇ ਲਈ ਅਕਾਊਂਟੇਬਲ ਲੋਕਾਂ ਨੂੰ, ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਨੂੰ ਪਨਿਸ਼ ਕੀਤਾ ਜਾਏਗਾ, ਉਹਨਾਂ ਨੂੰ ਨਿਆਂ ਦਿੱਤਾ ਜਾਏਗਾ ਔਰ ਉਹਦੇ 'ਤੇ ਜਿਹੜਾ ਆ ਉਹ ਸਾਰਾ ਕੰਮ ਅੱਗੇ ਵੀ ਐਜ਼ ਸੱਚ ਕੰਟੀਨਿਊ ਹੋਏਗਾ। ਸੋ ਇਸ ਆਸ ਦੇ ਨਾਲ ਅਸੀਂ ਸਰਕਾਰ ਬਦਲਣ ਦੇ ਨਾਲ ਇਹ ਉਮੀਦ ਕਰਦੇ ਹਾਂ ਕਿ ਪਾਲਿਸੀ ਦੇ ਵਿੱਚ ਕੋਈ ਸ਼ਿਫਟ ਨਾ ਆਇਆ ਹੋਏਗਾ ਔਰ ਇਹਨਾਂ ਮੁਲਕਾਂ ਦੇ ਨਾਲ ਹੀ ਜਿਹੜੇ ਖਾਸ ਤੌਰ 'ਤੇ ਜੀ ਸੈਵਨ ਦੇ ਬਾਕੀ ਮੁਲਕ ਵੀ ਨੇ, ਉਹਨਾਂ ਦੇ ਕੋਲ, ਉਹਨਾਂ ਦੇ ਸਾਹਮਣੇ ਵੀ ਇੱਕ ਸੁਨੇਹਾ ਦੇਣ ਦਾ ਇੱਕ ਵਧੀਆ ਮੌਕਾ ਸੀ ਕਿ ਜਿੱਥੇ ਕੈਨੇਡਾ ਨੂੰ ਚਾਹੀਦਾ ਸੀ ਕਿ ਆਪਣਾ ਸਟੈਂਡ ਜਿਹੜਾ ਉਹਨੂੰ ਫਰਮ ਰੱਖਦਾ, ਉੱਤੇ ਖੜ੍ਹਦੇ, ਪਰ ਜੇ ਉਹਨਾਂ ਨੇ ਥੋੜ੍ਹਾ ਚੇਂਜ ਕੀਤੇ ਨੇ, ਉਹਦੇ ਨਾਲ ਨਾਲ ਇਹ ਆਸ ਵੀ ਅਸੀਂ ਜ਼ਰੂਰ ਰੱਖਾਂਗੇ ਕਿ ਜਿਹੜੀਆਂ ਸਾਡੀਆਂ ਅਧਿਕਾਰ ਨੇ, ਜਿਹੜੀਆਂ ਸਾਡੀਆਂ ਆਵਾਜ਼ਾਂ ਨੇ, ਉਹ ਇਹਨਾਂ ਟਰੇਡ ਡੀਲਸ ਜਾਂ ਇਹਨਾਂ ਰਿਲੇਸ਼ਨਸ ਦੇ ਵਿੱਚ ਦੱਬ ਕੇ ਨਾ ਰਹਿ ਜਾਣ। ਸੋ ਇਹਨਾਂ ਖਦਸ਼ਿਆਂ ਨੂੰ ਦੂਰ ਕਰਨ ਦੇ ਲਈ ਕੈਨੇਡੀਅਨ ਗੌਰਮੈਂਟ ਜਿਹੜੇ ਆ ਉਹ ਅੱਗੇ ਜਿਹੜੇ ਕਦਮ ਆ ਉਹ ਜ਼ਰੂਰ ਚੁੱਕੇਗੀ। ਇਸ ਆਸ ਦੇ ਨਾਲ ਅਸੀਂ ਇਹ ਲੈਟਰ ਜਿਹੜੀ ਆ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਲਿਖ ਚੁੱਕੇ ਹਾਂ।